ਆਪਣਾ ਲੈਦੇ ਤੋ ਰੁਪਿਆ ਤੂੰ ਜਾ ਦੇਖੋ ਭਾਈ ਜੀ ਰਖਸ਼ੀਦ ਟਰਾਲੀ ਵਾਲਾ ਸਮਾਨ ਰਖਸ਼ੇ ਤੇ ਜਾ ਰਿਹਾ ਹੈ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਦੇ ਕੋਈ ਕਾਰਵਾਈ ਹੋ ਸਕਦੀ ਹੈ ਕਿ ਨਹੀਂ ਹਾਂ ਭਾਈ ਜੀ ਕੀ ਨਾਮ ਹੈ ਆਪਣਾ ਹਾਂ ਜੀ ਕੀ ਨਾਮ ਹੈ ਗੁਰਵਿੰਦਰ ਵੀਰੇ ਕਿੱਥੋਂ ਆਇਆ ਵੀਰੇ ਪੱਟੀ ਰੋਡ ਤੋਂ ਵੀਰੇ ਅੱਛਾ ਇਹ ਸਮਾਨ ਕਿੱਥੇ ਲੈ ਜਾਣੇ ਹੋ ਆ ਵੀ ਲਾਣੀ ਰੋਡ ਹੈ ਇੱਥੇ ਹੀ ਲਾਉਣੇ ਫੇ ਇਸੇ ਕੀ ਤੇ ਇਨਾ ਸਮਾਨ ਕਿਉਂ ਲੱਤਾ ਸੇ ਇਨਾ ਚੌੜਾ ਤੈਨੂੰ ਪਤਾ ਇੱਕ ਤੂੰ ਬਾਜ਼ਾਰ ਚ ਫਿਰ ਰਹੇ ਹੋ ਤੇ ਜਗ੍ਹਾ ਪਹਿਲੇ ਹੀ ਹੈਣੀਗੀ ਫਿਰ ਇੱਥੇ ਰਹਿਣਾ ਗਰੀਬ ਬੰਦੇ ਆ ਟਾਈਮ ਪਾਸਾਂ ਲਈ ਆ ਜੁ ਰਿਹਾ ਗਰੀਬ ਬੰਦਾ ਇਹ ਤਾਂ ਫੈਸਲੇ ਨਹੀਂ ਨਹੀਂ ਇਹ ਤਾਂ ਕੋਈ ਚੱਲੋ ਨਹੀਂ ਇਹ ਤਾਂ ਚੱਲ ਇਹਦਾ ਹੋ ਹੈਗੇ ਵੀ ਆਪਣੇ ਕਿੰਨੇ ਬਿਲ 100 ਰੁਪਏ ਅੱਛਾ ਬਸ 100 ਰੁਪਏ ਪਿੱਛੇ ਤੁਸੀਂ ਇਨਾ ਰਿਸਕ ਲਈ ਜਾਣਾ ਬਾਈ ਤੂੰ ਇਨਾ ਯਾਰ ਹੈ ਠੀਕ ਹੈ ਬਸ ਕਰ ਉਹ ਤਾਂ ਠੀਕ ਹੈ ਪਰ ਜੇ ਇਹਦੇ ਦੋ ਗੇੜੇ ਲਾ ਲੈਂਦਾ ਤੂੰ ਛੋਟੇ ਛੋਟੇ ਕਰਕੇ ਉਹ ਆਖਿਆ ਸੀ ਭੈਣ ਚੋਦੇ ਨੂੰ ਹੈ ਕੰਮ ਨਹੀਂ ਚੱਲਦਾ ਵੀਰੇ ਪਾਸਾ ਹੀ ਪਾਸਾ ਓਏ ਖਾਈ ਜੀ ਮੋਟਰਸਾਈਕਲ ਤੇ ਵੀ ਨਾਲ ਲੱਗ ਚੁੱਕਾ ਹੁਣੇ ਵੀਰੇ ਤੂੰ ਇਹਨਾਂ ਕਿਉਂ ਰਿਸਕ ਲੀਤਾ ਹੈ ਅਮਰਾ ਤਕਲੀਫ ਦੇਖੋ ਜੀ ਬਾਈ ਜੀ ਔਖੇ ਵੀ ਹੋ ਰਹੇ ਆ ਬਾਜ਼ਾਰ ਦੇ ਵਿੱਚ ਤੇ ਬੰਦੇ ਨੂੰ ਨੰਗਰ ਨੂੰ ਇਕੱਲੇ ਨੂੰ ਥਾਂ ਨਹੀਂ ਪਰ ਇਹ ਕੱਟ ਤੋਂ ਕੱਟ ਕਿੰਨੇ ਫੁੱਟ ਚੌੜਾ ਵੀਰੇ ਇਹ ਇਹ ਸੇਵਾ ਪਾਕਿਸਤਾਨ ਤੇਰੇ ਦੇਖੋ 6 ਫੁੱਟ ਜਗ੍ਹਾ ਇਹਨੇ ਖਤੋ ਰੋਕ ਰੱਖੀ ਹੈ ਬਾਕੀ ਇਥੇ ਪੈਦਲ ਬੰਦੇ ਜਾਣ ਵਾਸਤੇ ਬਹੁਤ ਰਸਤਾ ਬਹੁਤ ਘਟ ਹੈ ਪਰ ਇਹ ਇਕੱਲੇ ਹੁਣ 6 ਫੁੱਟ ਜਗ੍ਹਾ ਜੋ ਰੋਕ ਰਿਹਾ ਹੈ ਵਿੱਚ ਫਸ ਰਹੇ ਹੈ ਸਟੂਡੀਆਂ ਦੇ ਵਿੱਚ ਦੇਖੋ ਹਲ ਰੰਗ ਚੂਆ ਕਿ ਨਾ ਵੀਰੇ ਸਮਾਨ ਆਪਣੇ ਆਇਆ ਵੀਰੇ ਆਪਣੇ ਸਮਾਨ ਹੈ ਹੈ ਅੰਦਰ ਕਰਾ ਦਿਓ ਅੰਦਰ ਕਰਾ ਦਿਓਗਾ ਨਾ ਇਹ ਹੈ ਨੀ ਨੀ ਬੇੜੇ ਕਉ ਸੋਲੀ ਬਲੈਕ ਸਪ੍ਰਿੰਟਿੰਗ ਦੇ ਆਈ ਹੈ ਜੀ ਇਹ ਸਮਾਨ